ਕਿਸੇ ਸ਼ਰਾਰਤੀ ਅਨਸਰ ਵੱਲੋਂ ਬੇहद ਸ਼ਰਮਨਾ ਕਾਰਜ ਨੂੰ ਅੰਜਾਮ ਦਿੱਤਾ ਗਿਆ ਜਦੋਂ ਇਤਿਹਾਸਿਕ ਤਪਸਥਾਨ ਬਾਬਾ ਸ਼੍ਰੀਚੰਦ ਜੀ ਟਾਲੀ ਸਾਹਿਬ ਦੇ ਗੁਰਦੁਆਰਾ ਸਾਹਿਬ ਜੋ ਕਿ ਡੇਰਾ ਬਾਬਾ ਨਾਨਕ ਤੋਂ ਫਤਿਹਗੜ ਚੂੜੀਆਂ ਰੋਡ ਪਿੰਡ ਖੋਦੇ ਬੇਟ ਦੇ ਪਿੰਡ ਰੱਤਾ ਦੇ ਨਜ਼ਦੀਕ ਸਿੱਤੇ ਦੀ ਕਰੀਬ 8 ਏਕੜ ਖੜੀ ਫਸਲ ਨੂੰ ਕਿਸੇ ਸ਼ਰਾਰਤੀ ਅਨਸਰ ਵੱਲੋਂ ਅੱਗ ਲਗਾ ਦਿੱਤੀ ਗਈ ਗਰੀਮ ਤੇ ਰਹੀ ਕਿ ਇਸ ਰੋਡ ਤੋਂ ਗੁਜ਼ਰ ਰਹੇ ਇੱਕ ਕਿਸਾਨ ਵੱਲੋਂ ਉਸ ਸ਼ਰਾਰਤੀ ਅਨਸਰ ਨੂੰ ਅੱਗ ਲਗਾਉਂਦੇ ਵੇਖ ਲਿਆ ਤਾਂ ਉਸ ਵੱਲੋਂ ਤੁਰੰਤ ਬਾਬਾ ਸ਼੍ਰੀਚੰਦ ਜੀ ਦੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਗੁਰਮੁਖ ਸਿੰਘ ਨੂੰ ਜਾਣਕਾਰੀ ਦਿੱਤੀ ਗਈ ਜਿਨ੍ਹਾਂ ਵੱਲੋਂ ਸੰਗਤਾਂ ਤੇ ਆਸ-ਪਾਸ ਦੇ ਕਿਸਾਨਾਂ ਦੀ ਮਦਦ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ। ਮਾਦਰਾ ਸਾਹਿਬ ਦੇ ਬਖਤ ਹੈ ਜੋ ਮੁੱਖ ਸੇਵਾਦਾਰ ਜੀ। ਹਾਂ ਜੀ ਹਾਂ ਜੀ। ਕੀ ਨਾਮ ਤੁਹਾਡਾ? ਗੁਰਮੁਖ ਸਿੰਘ। ਇਹ ਜਿਹੜੀ ਅੱਗ ਲੱਗਦੀ ਘਟਨਾ ਇਹ ਕੀ ਹੈ ਜੀ? ਇਹ ਆਏ ਨਾ ਦਰਵਾਜ਼ੇ ਬੈਠੇ ਸੀ ਤੇ ਜਦੋਂ ਪਤਾ ਲੱਗਿਆ ਇਹ ਕਰਨ ਦਾਸ ਆਇਆ ਤਾਂ ਅੱਗ ਲਾ ਕੇ ਤਾਂ ਕਰਨ ਜੀ ਬੈਠਾ ਗਿਆ। ਤੇ ਕੀ ਦਰੰਜਿਸ ਹੈ ਕੀ ਕੋਈ ਤੁਹਾਡੇ ਨਾਲ ਕੋਈ ਕਾਦੀ ਲੱਗਦਾ ਰੱਖਦਾ ਜੀ ਜਿੱਦੀ ਕਰਕੇ ਉਹ ਮਹਾਰਾਜ ਨੂੰ ਪਤਾ ਕੀ ਤੇ ਤੁਸੀਂ ਇਸ ਸਬੰਧ ਵਿੱਚ ਪੁਲਿਸ ਨੂੰ ਸੂਚਿਤ ਕਰ ਦਿੱਤਾ ਆਮ ਪੁਲਿਸ ਵਾਲੇ ਵੀ ਆਏ ਤੇ ਮੌਕਾ ਦੇ ਕੇ ਚਲ ਗਏ ਕੀ ਮੰਗ ਕਰਦੇ ਆਪਾਂ ਨੂੰ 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 ਸਜ਼ਾ ਦਾ ਸਜ਼ਾ ਮਿਲਣੀ ਚਾਹੀਦੀ ਜਾਂ ਫੜਿਆ ਜਾਵੇ ਜੀਵਿੰਦਰ ਸਿੰਘ ਪਰ ਜਾਉਣਾ ਚਾਹੀਦਾ ਜਿੰਮੇਦਾਰਾਂ ਦੇ ਨੁਕਸਾਨ ਹੋਇਆ ਨਾ ਇਹ ਅੱਜ ਇਹ ਕਿੰਨੇ ਤੱਕ ਹਜ਼ਾਰਾਂ ਕਿਲਾ ਸਰ ਜਾਣਾ ਹੈ ਸਾਡੇ ਦਰਬਾਰ ਦੀ ਕਿੰਨੀ ਪਹਿਲੀ ਇਹ ਸੱਤ ਕਿਲੇ ਪਹਿਲੀ ਠੀਕ ਹੈ ਜੋ ਮੰਨ ਲੋਤੀ ਜੇ ਅੱਗੇ ਫੜ ਲੇ ਦੀ ਜੋਰ ਫੜ ਲੈਂਦੀ ਤਾਂ ਫਿਰ ਤਾਂ ਤਕਰੀਬਨ ਸਾਰੀਆਂ ਜਿਹੜੀਆਂ ਜੋੜੀਆਂ ਤੱਕ ਜਾਣ ਆਏ ਆਂ ਰਾਤਾਂ ਬਦਾਲ ਸਾਰੇ ਘਾਹ ਫੈ ਜਾਨੇ ਆ। ਇਹ ਕੀ ਮੌਕਾ ਕੀ ਵੇਖਿਆ ਤੁਸੀਂ? ਨਹੀਂ ਮੌਕਾ ਇਹ ਵੇਖਿਆ ਕਿ ਅਸੀਂ ਜਾਂ ਜਾਂ ਤੇ ਕਰਤਾਰਪਨ ਵਾਲੇ ਦੇ ਮਗਰ। ਇੱਥੋਂ ਮੈਰ ਜਿਹੜਾ ਹੁੰਦਾ ਗੱਡੀ ਦਾ ਇਹਨੂੰ ਅੱਗ ਲਾਗਦੇ ਵਿੱਚ ਉਹਦੇ ਨੇ ਭਵਾ ਕੇ ਗੱਡੀ ਖਲਾਰ ਕੇ ਦੇ ਵਿੱਚ ਸੁੱਟਿਆ ਆ। ਕੌਣ ਆ ਜਿਹਨੇ ਸੁੱਟਿਆ? ਇਹ ਬਾਬਾ ਟਿਕਾ ਟਿਕਾ ਆਂਦੇ ਆ ਅਸੀਂ ਤੇ ਮੈਨ ਜਾਣਦਾ ਨਹੀਂ ਕੌਣ ਇਹ ਕਰਮਦਾਸ ਆ। ਕਰਮਦਾਸ ਤੇ ਇਹਨਾਂ ਦੇ ਆ ਬਾਬਿਆਂ ਦੀ ਕਣਕ ਦੇ ਕਿਤੇ ਗਈ ਸਾਡੇ ਮੂਲ ਮੁਲਖ ਲੂਧਣ ਲੱਗਾ ਜੇ ਇੱਥੇ ਮੌਕੇ ਤੇ ਹੁੰਦੇ ਤੇ ਇਹਨੇ ਤੀਲੀ ਇਹਨੂੰ ਅੱਗ ਨੂੰ ਇਹਨੂੰ ਲਾ ਕੇ ਮੈਟ ਨੂੰ ਤੇ ਉੱਥੋਂ ਗੱਡੀ ਜੋ ਇੱਥੇ ਆਣ ਕੇ ਪਵਾ ਕੇ ਵਿੱਚ ਮਾਰਿਆ ਤੇ ਅਸੀਂ ਦਵਾਈ ਦੇਣ ਦਾ ਮੈਂ ਇੱਥੇ ਵਾਰਾਜ ਦੀ ਕਿਰਪਾ ਨਾਲ ਬਾਬੇ ਸ੍ਰੀ ਚੰਦ ਹੈਗੇ ਤੇ ਦੁਨੀਆਂ ਨੇ ਪਾ ਕੇ ਅੱਗ ਬੁਝਾਈ ਨਹੀਂ ਤੇ ਬਹੁਤ ਜ਼ਿਆਦਾ ਕਣਕ ਲੁੱਸਣੀ ਸੀ ਸਾਡੀ ਤੇ ਮੰਗੇ ਹੋਏ ਕਿ ਇਹਨੂੰ ਸਜ਼ਾ ਚਾਹੀਦੀ ਹੈ ਬਹੁਤ ਵੱਡੀ ਤੇ ਜਿੰਨਾ ਚਿਰ ਇਧਰ ਕਣਕ ਦਾ ਨੁਕਸਾਨ ਹੋਏ ਜ਼ਿੰਮੇਵਾਰ ਇਹ ਹੋਏਗਾ ਕੋਈ ਵੀ ਨੁਕਸਾਨ ਹੋਏ ਤੇ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੁੰਦਕ ਕੀਤੀ ਆਈ ਪੁਲਿਸ ਵੀ ਉਹ ਆ ਕੇ ਗਏ ਆ ਕਿ ਪ੍ਰਚਾਰ ਉਹ ਕਰੋ ਆ ਕਰੋ ਸਾਡਾ ਤੇ ਕਰ ਚੱਲਿਆ ਹੈ ਕੰਮ ਹੀ ਪਰਚਾ ਪੁਰਚਾ ਤੇ ਇਕਾਦਾ ਦੇਣਾ ਹੀ ਰਹੀ ਤੈਨੂੰ ਆਨੇ ਹੈ ਕਿ ਜੇ ਕਾਬੂ ਆ ਜਾਂਦਾ ਤਾਂ ਅਸੀਂ ਅਜ ਇਹਨੂੰ ਸੋਦਾ ਲਾਉਣਾ ਤੇ ਅਸੀਂ ਤੇ ਦੁਨੀਆ ਬਹੁਤ ਬਾਬਿਆਂ ਦੀ ਜੇ ਤਰ੍ਹਾਂ ਕੋਈ ਵੀ ਜਲਵਾ ਅੰਨਵੇ ਆ ਰਹੀ ਤੇ ਬੈਠ ਕੇ ਕਰ ਸਕਦਾ ਇਹ ਥੋੜਾ ਹੁਣ ਇੰਨਾਂ ਚਿਰ ਦੀ ਫਸਲਾਂ ਪਾਲਣ ਦੇ ਦੀ ਅੱਗ ਲਾ ਕੇ ਲੂ ਕੇ ਚਲ ਚਲੇ ਆਈ ਇਹਨੂੰ ਸਜ਼ਾ ਚਾਹੀਦੀ ਹੈ ਪੂਰੀ ਪੂਰੀ ਜਿੰਨੀ ਸਜ਼ਾ ਮਿਲੇ ਜਿਹੜੀ ਇੱਥੇ ਅੱਗ ਲੱਗਣ ਦੀ ਘਟਨਾ ਹੋਈ ਇਹ ਕੀ ਘਟਨਾ ਕੀ ਹੈ ਜੀ ਇਹ ਜੀ ਦਰਬਾਰ ਬਾਬਾ ਸ਼੍ਰੀਚੰਦਰ ਬਾਬਾ ਭਗਵਾਨ ਬਾਬਾ ਸ਼੍ਰੀਚੰਦਰ ਮਹਾਰਾਜ ਜੀ ਦਾ ਇਥੇ ਗੁਰਦੁਆਰਾ ਅਟਕਲੇ ਪੜੀ ਹੈ ਕਣਕ ਬੀਜੀ ਆਪ ਇਲਾਕੇ ਵਾਲਿਆਂ ਤੇ ਬਾਬਾ ਜੀ ਦੇ ਸੰਜੋਗ ਦੇ ਨਾਲ ਤਾਰਸਿਓ ਵਾਲਿਆਂ ਨੇ ਅੱਜ ਸਵੇਰੇ ਵੱਢਣੀ ਇੱਕ ਕਰਨ ਦਾਸ ਬਾਬਾ ਆ ਉਹ ਸ਼ਰਾਰਤ ਕਰ ਗਿਆ ਸਵੇਰੇ ਅੱਗ ਇਥੋਂ ਲਾ ਗਿਆ ਵਿੱਚ ਬਲੇੜ ਕੇ ਕਾਹੇ ਵਿੱਚ ਪਤਾ ਨਹੀਂ ਕਿ ਸੁੱਟ ਕੇ ਪਿਆ ਮੌਕੇ ਤੇ ਸਾਡੇ ਬੰਦਿਆਂ ਨੇ ਵੇਖ ਲਿਆ ਕੀ ਨਾ ਹੈ ਆਪਣੇ ਗੱਜੂ ਦਾ ਬਾਬਾ ਨੇ ਕਣਕ ਨੂੰ ਅੱਗ ਲਗੰਨਾ ਮੈਟਰ ਟਾੜੇ ਕੋਈ ਹੈ ਕਿ ਹੈ ਮਾਮਲਾ ਕੀ ਹੈ ਜੀ ਇੱਕ ਬਹੁਤ ਦਰਖਾਸਤ ਆਈ ਹੈ ਜੀ ਬਾਬਾ ਸ਼੍ਰੀਚੰਦ ਜੀ ਦਾ ਗੁਰਦੁਆਰਾ ਸਾਹਿਬ ਅਦਰ ਫਤਕੜ ਚੂਨੀਆ ਰੋਡ ਤੇ ਉਹਨਾਂ ਨੇ ਕਿਹਾ ਵੀ ਸਾਡੀ ਕਿਰ ਬੰਦੇ ਨੇ ਸਾਡੀ ਕਣਕ ਨੂੰ ਅੱਗ ਲਾਈ ਹੈ ਤੇ ਪਰ ਉਹਨਾਂ ਬੰਦਾ ਅੱਖੇ ਤੇ ਨਹੀਂ ਵਖਿਆ ਵੀ ਬੰਦਾ ਕੌਣ ਹੈ ਤੇ ਉਹਨਾਂ ਨੇ ਦਰਖਾਸਤ ਦਿੱਤੀ ਆ ਜੀ ਕਰ ਰਹੇ ਸ਼ਾਨ ਬਿਲਡ ਕਰ ਰਹੇ ਜਿਹੜਾ ਵੀ ਦੋਸ਼ੀ ਹੋਏਗਾ ਪਰਚਾ ਦਿੱਤਾ ਜਾਊਗਾ ਜੋ ਵੀ ਕੰਮ ਦੀ ਕਰਵੇ ਕੀਤੀ ਜਾਊਗੀ ਸਰ ਮੌਕਾ ਦੇਖਿਆ ਮੌਕਾ ਮੌਕਾ ਵੇਖਿਆ ਥੋੜੀ ਜੀ ਕਣਕ ਅੱਧਾ ਕਮਲ ਲੜੀ ਬਚਾਅ ਹੋ ਗਿਆ ਨਹੀਂ ਤੇ ਨੁਕਸਾਨ ਕੋਈ ਹੋ ਸਕਦਾ ਸੀ ਲੋਕਾਂ ਨੇ ਛੇਤੀ ਛੇਤੀ ਜਾ ਕੇ ਬਚਾ ਦਿੱਤੀ ਬੜੀ ਲੋਕਾਂ ਦੀ ਮਿਹਰਬਾਨੀ ਪਬਲਿਕ ਦੀ ਬ आग तो इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज